aam aadmi party ਦੇ ਵਿਧਾਨ ਸਭਾ ਹਲਕਾ ਸਨੌਰ ਤੋਂ ਹਰਮੀਤ ਸਿੰਘ ਪਠਾਨਮਾਜਰਾ, ਜੋ ਪੁਲਿਸ ਦੀ ਗ੍ਰਿਫਤ ਚੋਂ ਫਰਾਰ ਹੋ ਗਏ ਸੀ, ਉਹਨਾਂ ਨੂੰ ਫੜਨ ਵਾਸਤੇ ਹੁਣ ਪੰਜਾਬ ਪੁਲਿਸ ਨੇ ਵੱਡੇ ਪੱਧਰ ਤੇ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ। ਜਿਸ ਜਗ੍ਹਾ ਤੋਂ ਹਰਮੀਤ ਸਿੰਘ ਪਠਾਨਮਾਜਰਾ ਫਰਾਰ ਹੋਏ ਸੀ, ਉੱਥੋਂ ਹੁਣ ਪੰਜਾਬ ਪੁਲਿਸ ਨੇ ਚੌਦਾਂ ਜਿਹੜੇ ਨੇ ਹਰਿਆਣਾ ਦੇ ਵਾਸੀ ਆਪਣੀ ਹਿਰਾਸਤ ਦੇ ਵਿੱਚ ਲੈ ਲਏ ਨੇ। ਦੱਸਿਆ ਜਾ ਰਿਹਾ ਕਿ ਇੱਕ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਕੱਤਰ ਵੀ ਪੰਜਾਬ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ, ਜਿਹਦੇ ਚੱਲਦਿਆਂ ਹਰਿਆਣਾ ਦੇ ਲੋਕ ਨਾਰਾਜ਼ ਨੇ। ਉਹਨਾਂ ਨੇ ਬੀਤੀ ਰਾਤ ਹੀ ਹਰਿਆਣਾ ਪੁਲਿਸ ਦੇ ਐਸਪੀ ਦੇ ਘਰ ਧਰਨਾ ਦਿੱਤਾ ਤੇ ਉਧਰ ਹਰਿਆਣਾ ਦੇ ਐਸਪੀ ਨੇ ਭਰੋਸਾ ਦਿੱਤਾ ਗਿਆ ਕਿ ਉਹ ਇਸ ਮਸਲੇ ਦੇ ਵਿੱਚ ਪਟਿਆਲਾ ਦੇ ਐਸਐਸਪੀ ਦੇ ਨਾਲ ਗੱਲਬਾਤ ਕਰਨਗੇ। ਪੂਰੀ ਖਬਰ। aam aadmi party ਦੇ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਦੀ ਤਲਾਸ਼ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਕਰਨਾਲ ਪੁੱਜੀ ਸੀ। ਉੱਥੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੰਯੁਕਤ ਸਕੱਤਰ ਸਮੇਤ ਚੌਦਾਂ ਜਾਣਿਆਂ ਨੂੰ ਹਿਰਾਸਤ ਵਿੱਚ ਲੈ ਲਿਆ ਸੀ ਤੇ ਪਿੰਡ ਵਾਸੀਆਂ ਨੇ ਪੰਜਾਬ ਪੁਲਿਸ ਤੇ ਇਲਜ਼ਾਮ ਲਗਾਇਆ ਕਿ ਬਜ਼ੁਰਗਾਂ, ਬੱਚਿਆਂ ਅਤੇ ਔਰਤਾਂ ਦੇ ਨਾਲ ਬਦਸਲੂਕੀ ਕੀਤੀ ਹੈ। ਖਬਰ ਸਾਹਮਣੇ ਆ ਰਹੀ ਹੈ ਕਰਨਾਲ ਤੋਂ, ਜਿਹਦੇ ਵਿੱਚ ਕਿਹਾ ਗਿਆ ਹੈ ਕਿ ਪੰਜਾਬ ਦੇ ਵਿਧਾਨ ਸਭਾ ਹਲਕਾ ਸਨੌਰ ਤੋਂ aam aadmi party ਦੇ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਦੇ ਮਾਮਲੇ ਵਿੱਚ ਪੁਲਿਸ ਨੇ ਬੁੱਧਵਾਰ ਸ਼ਾਮ ਜ਼ਿਲ੍ਹਾ ਕਰਨਾਲ ਦੇ ਪਿੰਡ ਡੱਬਰੀ ਵਿੱਚ ਚੌਦਾਂ ਲੋਕਾਂ ਨੂੰ ਡਿਟੇਨ ਕੀਤਾ। ਕਿਸੇ ਪੁਲਿਸ ਨੇ ਉਹਨਾਂ ਲੋਕਾਂ ਨੂੰ ਡਿਟੇਨ ਕੀਤਾ ਜੋ ਸਰਪੰਚ ਲਾਡੀ ਦੇ ਘਰ ਹਾਲ ਚਾਲ ਪੁੱਛਣ ਲਈ ਆਏ ਸੀ। ਇਹਨਾਂ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੰਯੁਕਤ ਸਕੱਤਰ ਵੀ ਸ਼ਾਮਲ ਨੇ, ਜਿਨ੍ਹਾਂ ਨੂੰ ਹਰਾ ਪੁਲਿਸ ਨੇ ਹਿਰਾਸਤ ਵਿੱਚ ਲਿਆ। ਇਸ ਤੋਂ ਇਲਾਵਾ ਇੱਕ ਬਜ਼ੁਰਗ ਨੂੰ ਵੀ ਹਿਰਾਸਤ ਵਿੱਚ ਲਿਆ, ਜਿਹਦੇ ਦੱਸਿਆ ਜਾ ਰਿਹਾ ਕਿ ਉਹਨੇ ਹਾਲ ਹੀ ਉਹਨਾਂ ਦੇ ਸਟੰਟ ਪਏ ਹੋਏ ਸੀ। ਪੁਲਿਸ ਤੇ ਇਹ ਵੀ ਦੋਸ਼ ਲੱਗੇ ਨੇ ਕਿ ਇੱਕ ਚੌਦਾਂ ਸਾਲ ਦੇ ਨਾਬਾਲਗ ਬੱਚੇ ਨੂੰ ਵੀ ਪੁਲਿਸ ਚੁੱਕ ਕੇ ਲੈ ਗਈ ਆ, ਹਿਰਾਸਤ ਵਿੱਚ ਰੱਖ ਲਿਆ। ਪੰਜਾਬ ਪੁਲਿਸ ਦੀ ਇਸ ਕਾਰਵਾਈ ਤੋਂ ਨਾਰਾਜ਼ ਡਬਰੀ ਪਿੰਡ ਦੇ ਸਾਬਕਾ ਸਰਪੰਚ ਲਾਡੀ ਦਾ ਪਰਿਵਾਰ ਅਤੇ ਪਿੰਡ ਦੇ ਵਾਸੀ ਕਰਨਾਲ ਦੇ ਸਦਰ ਥਾਣਾ ਵਿੱਚ ਪਹੁੰਚ ਕੇ ਤੇ ਉਹਨਾਂ ਨੇ ਨਾਅਰੇਬਾਜ਼ੀ ਵੀ ਕੀਤੀ ਹੈ ਤੇ ਰੋਸ ਵੀ ਜਤਾਇਆ। ਸਾਬਕਾ ਸਰਪੰਚ ਲਾਡੀ ਨੇ ਪੰਜਾਬ ਪੁਲਿਸ ਤੇ ਗੰਭੀਰ ਦੋਸ਼ ਲਗਾਏ ਨੇ। ਉਹਨਾਂ ਕਿਹਾ ਕਿ ਪੰਜਾਬ ਪੁਲਿਸ ਨੇ ਬੇਕਸੂਰ ਲੋਕਾਂ ਨੂੰ ਹਿਰਾਸਤ ਵਿੱਚ ਲਿਆ, ਨਾਲ ਹੀ ਔਰਤਾਂ ਦੇ ਨਾਲ ਵੀ ਬਦਸਲੂਕੀ ਅਤੇ ਪਿਸਟਲ ਦੇ ਬਲ ਦੇ ਜ਼ਰੀਏ ਉਹਨਾਂ ਨੂੰ ਵੀ ਉੱਠ ਚੁੱਕਿਆ ਗਿਆ। ਥਾਣਾ ਸਦਰ ਵਿੱਚ ਸ਼ਿਕਾਇਤ ਦੇਣ ਤੋਂ ਬਾਅਦ ਸਾਰੇ ਉਸ ਪਿੰਡ ਦੇ ਵਾਸੀ ਐਸਪੀ ਕਰਨਾਲ ਦੇ ਘਰ ਪਹੁੰਚੇ ਤੇ ਐਸਪੀ ਨੇ ਪਿੰਡ ਵਾਸੀਆਂ ਨੂੰ ਭਰੋਸਾ ਦਿੱਤਾ ਕਿ ਜਿਨ੍ਹਾਂ ਲੋਕਾਂ ਨੂੰ ਬਿਨਾਂ ਵਜ੍ਹਾ ਉਠਾਇਆ ਗਿਆ, ਉਹਨਾਂ ਦੀ ਵਾਪਸੀ ਲਈ ਉਹ ਪਟਿਆਲਾ ਪੁਲਿਸ ਦੇ ਐਸਐਸਪੀ ਦੇ ਨਾਲ ਗੱਲਬਾਤ ਕਰਨਗੇ। ਤੁਹਾਨੂੰ ਦੱਸ ਦਈਏ ਕਿ ਮੰਗਲਵਾਰ ਨੂੰ ਪੰਜਾਬ ਤੋਂ aam aadmi party ਦੇ ਜਿਹੜੇ ਐਮਐਲਏ ਨੇ ਹਰਮੀਤ ਸਿੰਘ ਪਠਾਨਮਾਜਰਾ ਨੂੰ ਰੇਪ ਕੇਸ ਵਿੱਚ ਹਿਰਾਸਤ ਵਿੱਚ ਲੈਣ ਲਈ ਪੰਜਾਬ ਪੁਲਿਸ ਹਰਿਆਣਾ ਦੇ ਜ਼ਿਲ੍ਹਾ ਕਰਨਾਲ ਵਿੱਚ ਪੁੱਜੀ ਸੀ। ਪੁਲਿਸ ਨੇ ਵਿਧਾਇਕ ਨੂੰ ਹਿਰਾਸਤ ਵਿੱਚ ਵੀ ਲੈ ਲਿਆ ਸੀ, ਲੇਕਿਨ ਉਹ ਪੁਲਿਸ ਦੀ ਹਿਰਾਸਤ ਚੋਂ ਨਿਕਲ ਕੇ ਫਰਾਰ ਹੋ ਗਏ। ਇਸ ਤੋਂ ਬਾਅਦ ਪੰਜਾਬ ਪੁਲਿਸ ਨੇ ਦਾਅਵਾ ਕੀਤਾ ਸੀ ਕਿ ਪਠਾਨਮਾਜਰਾ ਨੇ ਧੱਕਾ ਮੁੱਕੀ ਅਤੇ ਫਾਇਰਿੰਗ ਕੀਤੀ ਤਾਂ ਉਹ ਭੱਜ ਗਏ ਨੇ, ਜਿਸ ਤੋਂ ਬਾਅਦ ਪੰਜਾਬ ਪੁਲਿਸ ਨੇ ਕਰਨਾਲ ਦੇ ਸਦਰ ਥਾਣੇ ਵਿੱਚ ਸ਼ਿਕਾਇਤ ਵੀ ਦਰਜ ਕਰਵਾਈ ਸੀ ਔਰ ਹਰਮੀਤ ਸਿੰਘ ਪਠਾਨਮਾਜਰਾ ਦੇ ਖਿਲਾਫ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਉਣਾ, ਧੱਕਾ ਮੁੱਕੀ ਕਰਨਾ, ਸਰਕਾਰੀ ਫਾਈਲ ਖੋਹ ਕੇ ਫਰਾਰ ਹੋਣਾ, ਇਹਨਾਂ ਧਾਰਾਵਾਂ ਦੇ ਤਹਿਤ ਕੇਸ ਰਜਿਸਟਰਡ ਹੋ ਗਿਆ ਸੀ। ਉਧਰ ਡਬਰੀ ਪਿੰਡ ਦੇ ਦਵਿੰਦਰ ਸਿੰਘ ਦਾ ਕਹਿਣਾ ਕਿ ਦੋ ਸਤੰਬਰ ਤੋਂ ਹੀ ਪਿੰਡ ਡਬਰੀ ਦੇ ਸਰਪੰਚ ਲਾਡੀ ਦੇ ਨਾਲ ਇੱਕ ਘਟਨਾ ਹੋਈ ਸੀ, ਜਿਸ ਦਾ ਉਸਦਾ ਕੋਈ ਵੀ ਇਨਵੋਲਵਮੈਂਟ ਨਹੀਂ ਸੀ। ਉਹਨੂੰ ਪੰਜਾਬ ਪੁਲਿਸ ਜਾਣਬੁੱਝ ਕੇ ਫਸਾ ਰਹੀ ਹੈ ਤੇ ਕੱਲ ਬੁੱਧਵਾਰ ਦੀ ਸ਼ਾਮ ਕਰੀਬ ਛੇ ਵਜੇ ਲਾਡੀ ਸਰਪੰਚ ਦੇ ਘਰ ਰੇਡ ਪਾ ਦਿੱਤੀ। ਇਸ ਰੇਡ ਵਿੱਚ ਸੱਤ ਇੰਸਪੈਕਟਰ ਤੇ ਇੱਕ ਡੀਐਸਪੀ ਸਨ ਜੋ ਪੰਜਾਬ ਪੁਲਿਸ ਦੇ ਹਨ। ਪਿੰਡ ਵਾਸੀਆਂ ਦਾ ਕਹਿਣਾ ਕਿ ਲਾਡੀ ਦੇ ਨਾਲ ਹੋਈ ਘਟਨਾ ਨੂੰ ਲੈ ਕੇ ਹੀ ਨੇੜਲੇ ਪਿੰਡਾਂ ਦੇ ਲੋਕ ਅਤੇ ਰਿਸ਼ਤੇਦਾਰ ਉਹਨਾਂ ਦਾ ਹਾਲ ਚਾਲ ਪੁੱਛਣ ਲਈ ਆਏ ਸੀ ਔਰ ਉੱਥੇ ਮੌਜੂਦ ਸਾਰੇ ਲੋਕਾਂ ਨੂੰ ਪੰਜਾਬ ਪੁਲਿਸ ਨੇ ਰਾਉਂਡ ਅਪ ਕਰ ਲਿਆ ਤੇ ਉਹਨਾਂ ਦੇ ਫੋਨ ਅਤੇ ਪਰਸ ਵੀ ਖੋਹ ਲਏ ਤੇ ਫਿਰ ਆਈਡੀ ਪ੍ਰੂਫ ਵੀ ਉਹਨਾਂ ਦੇ ਖੋਹ ਲਏ ਨੇ। ਪੁਲਿਸ ਨੇ ਸਾਰਿਆਂ ਦੇ ਨਾਂ ਪੁੱਛੇ ਤੇ ਉਹਨਾਂ ਨੂੰ ਗੱਡੀਆਂ ਵਿੱਚ ਬਿਠਾ ਲਿਆ ਗਿਆ। ਪੰਜਾਬ ਪੁਲਿਸ ਚੌਦਾਂ ਲੋਕਾਂ ਨੂੰ ਆਪਣੇ ਨਾਲ ਉਹ ਪਟਿਆਲਾ ਲੈ ਗਈ ਹੈ। ਪਿੰਡ ਵਾਸੀ ਨੇ ਵੀ ਕਿਹਾ ਕਿ ਚੌਦਾਂ ਲੋਕਾਂ ਵਿੱਚ ਇੱਕ ਵਿਅਕਤੀ ਦੇ ਤੇ ਫਿਲਹਾਲ ਬਜ਼ੁਰਗ ਦੇ ਸਟੰਟ ਵੀ ਪਏ ਹੋਏ ਸੀ, ਉਹ ਮੰਜੇ ਤੇ ਲੇਟਿਆ ਹੋਇਆ ਸੀ, ਪਿਆ ਹੋਇਆ ਸੀ ਤੇ ਉਹਨੂੰ ਵੀ ਪੁਲਿਸ ਚੁੱਕ ਕੇ ਲੈ ਗਈ ਹੈ ਤੇ ਇੱਕ ਨਾਬਾਲਗ ਬੱਚੇ ਨੂੰ ਵੀ ਪੁਲਿਸ ਆਪਣੇ ਨਾਲ ਚੁੱਕ ਕੇ ਲੈ ਗਈ ਹੈ। ਇਸ ਤੋਂ ਬਾਅਦ ਪੁਲਿਸ ਨੇ ਸੀਸੀਟੀਵੀ ਕੈਮਰਿਆਂ ਦੀ ਡੀਵੀਆਰ ਵੀ ਉਖਾੜ ਦਿੱਤੀ ਗਿਆ। ਪੰਜਾਬ ਪੁਲਿਸ ਨੇ ਔਰਤਾਂ ਦੇ ਨਾਲ ਬਦਸਲੂਕੀ ਵੀ ਕੀਤੀ, ਇਹ ਵੀ ਪੰਜਾਬ ਪੁਲਿਸ ਤੇ ਦੋਸ਼ ਲੱਗੇ ਨੇ, ਜਿਸ ਦਾ ਗਵਾਹ ਪੂਰਾ ਪਿੰਡ ਹੈ ਤੇ ਪੰਜਾਬ ਪੁਲਿਸ ਤੇ ਇਲਜ਼ਾਮ ਲੱਗੇ ਕਿ ਉਹਨਾਂ ਸ਼ਰੇਆਮ ਬਦਮਾਸ਼ੀ ਕੀਤੀ ਹੈ। ਸਾਬਕਾ ਸਰਪੰਚ ਲਾਡੀ ਦੇ ਪਰਿਵਾਰ ਨੇ ਸਦਰ ਥਾਣਾ ਵਿੱਚ ਇੱਕ ਸ਼ਿਕਾਇਤ ਦਿੱਤੀ ਹੈ, ਜਿਸ ਵਿੱਚ ਪੂਰੇ ਘਟਨਾ ਬਾਰੇ ਦੱਸਿਆ ਗਿਆ। ਪਿੰਡ ਵਾਸੀਆਂ ਦਾ ਕਹਿਣਾ ਕਿ ਸਾਨੂੰ ਇਹ ਪਤਾ ਲੱਗਿਆ ਕਿ ਪੰਜਾਬ ਪੁਲਿਸ ਨੇ ਆਉਣ ਤੋਂ ਪਹਿਲਾਂ ਸਦਰ ਪੁਲਿਸ, ਮਤਲਬ ਕਰਨਾਲ ਪੁਲਿਸ ਨੂੰ ਕੋਈ ਸੂਚਨਾ ਨਹੀਂ ਦਿੱਤੀ। ਜਦ ਪੰਜਾਬ ਪੁਲਿਸ ਨੇ ਲੋਕਾਂ ਨੂੰ ਚੁੱਕ ਲਿਆ ਤਾਂ ਉਸ ਤੋਂ ਬਾਅਦ ਥਾਣਾ ਸਦਰ ਵਿੱਚ ਜਾਣਕਾਰੀ ਦਿੱਤੀ। ਪਿੰਡ ਵਾਸੀ ਇੱਕ ਅਮਰ ਅਮਰਜੀਤ ਸਿੰਘ ਲਾਡੀ ਨੇ ਕਿਹਾ ਕਿ ਤੀਹ ਚਾਲੀ ਲੋਕ ਘਰ ਵਿੱਚ ਵੜ ਗਏ ਸੀ, ਛੱਬੀ ਸਤਾਈ ਗੱਡੀਆਂ ਸੀ, ਉਹਨਾਂ ਵਿੱਚੋਂ ਕੁਝ ਪੁਲਿਸ ਵਰਦੀ ਵਿੱਚ ਤੇ ਕੁਝ ਸਿਵਲ ਜਿਹੜੇ ਨੇ ਡਰੈਸ ਦੇ ਵਿੱਚ ਹੀ। ਇਹ ਸਿਵਲ ਡਰੈਸ ਵਾਲੇ ਪੁਲਿਸ ਵਾਲੇ ਜਾਂ ਕੋਈ ਹੈ, ਇਸ ਬਾਰੇ ਤਾਂ ਕੋਈ ਪਤਾ ਨਹੀਂ। ਔਰ ਔਰਤਾਂ ਨੂੰ ਵੀ ਬੁਰੀ ਤਰ੍ਹਾਂ ਧੱਕਾਸ਼ਾਹੀ ਜਾਂ ਧੱਕਾ ਮੁੱਕੀ ਕੀਤੀ ਗਈ ਤੇ ਬੱਚਿਆਂ ਨੂੰ ਵੀ ਚੁੱਕ ਕੇ ਲੈ ਗਏ। ਉਧਰ ਪਿੰਡ ਵਾਸੀਆਂ ਨੇ ਦੱਸਿਆ ਕਿ ਇਸ ਘਟਨਾਕ੍ਰਮ ਨੂੰ ਲੈ ਕੇ ਕਰਨਾਲ ਦੇ ਐਸਐਸਪੀ ਗੰਗਾਰਾਮ ਪੂਨੀਆ ਦੇ ਨਾਲ ਮੁਲਾਕਾਤ ਕੀਤੀ। ਐਸਐਸਪੀ ਗੰਗਾਰਾਮ ਪੂਨੀਆ ਨੇ ਭਰੋਸਾ ਦਿੱਤਾ ਕਿ ਜੋ ਬਜ਼ੁਰਗ ਜਿਨ੍ਹਾਂ ਨੂੰ ਦੇ ਸਟੰਟ ਪਏ ਹੋਏ ਨੇ ਔਰ ਇੱਕ ਨਾਬਾਲਗ ਬੱਚਾ ਜੋ ਲੋਕ ਸਰਪੰਚ ਦੇ ਘਰ ਹਾਲਚਾਲ ਪੁੱਛਣ ਵਾਸਤੇ ਗਏ ਸੀ, ਉਹਨਾਂ ਨੂੰ ਛੁਡਵਾਉਣ ਲਈ ਉਹ ਪਟਿਆਲਾ ਪੁਲਿਸ ਦੇ ਐਸਐਸਪੀ ਦੇ ਨਾਲ ਗੱਲ ਕਰਨਗੇ। ਉਧਰ ਡਬਰੀ ਪਿੰਡ ਦੇ ਲੋਕਾਂ ਦੇ ਖਿਲਾਫ ਕੋਈ ਸ਼ਿਕਾਇਤ ਹੈ ਜਾਂ ਨਹੀਂ, ਇਸ ਬਾਰੇ ਕੋਈ ਜਾਣਕਾਰੀ ਨਹੀਂ ਮਿਲੀ। ਇਸ ਦਾ ਪਤਾ ਉਦੋਂ ਚੱਲੇਗਾ ਜਦੋਂ ਪੰਜਾਬ ਪੁਲਿਸ ਗੱਲਬਾਤ ਕਰਨ ਲਈ ਤਿਆਰ ਹੋਗੀ। ਪਰ ਪੰਜਾਬ ਪੁਲਿਸ ਨੇ ਹਾਲੇ ਤੱਕ ਕਰਨਾਲ ਪੁਲਿਸ ਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਲੇਕਿਨ ਪਿੰਡ ਵਾਸੀਆਂ ਦੇ ਵਿੱਚ ਰੋਸ ਹੈ ਕਿ ਜਿਹੜੇ ਧੱਕੇ ਦੇ ਨਾਲ ਪੰਜਾਬ ਪੁਲਿਸ ਚੌਦਾਂ ਲੋਕਾਂ ਨੂੰ ਹਿਰਾਸਤ ਵਿੱਚ ਲੈ ਲਿਆ, ਜਿਹਦੇ ਵਿੱਚ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੰਯੁਕਤ ਸਕੱਤਰ ਵੀ ਸੀ। ਅਸਲ ਦੇ ਵਿੱਚ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਦੇ ਖਿਲਾਫ ਇੱਕ ਤਿੰਨ ਸਾਲ ਪੁਰਾਣੀ ਸ਼ਿਕਾਇਤ ਹੋਈ ਸੀ, ਜਿਸ ਦੇ ਬਾਅਦ ਇੱਕ ਸਤੰਬਰ ਵੀਹ ਸੌ ਪੱਚੀ ਨੂੰ ਸਵਾ ਗਿਆਰਾਂ ਵਜੇ ਦੇ ਕਰੀਬ ਪੰਜਾਬ ਪੁਲਿਸ ਨੇ ਰੇਪ ਦਾ ਮੁਕੱਦਮਾ ਦਰਜ ਕਰ ਦਿੱਤਾ ਤੇ ਉਸ ਤੋਂ ਬਾਅਦ ਹਰਮੀਤ ਸਿੰਘ ਪਠਾਨ ਮਾਜਰਾ ਫਰਾਰ ਹੋ ਗਏ ਸੀ। ਹਰਮੀਤ ਸਿੰਘ ਪਠਾਨ ਮਾਜਰਾ ਦਾ ਜਿਹੜਾ ਪੰਗਾ ਆਮ ਆਦਮੀ ਪਾਰਟੀ ਦੇ ਨਾਲ ਪਿਆ, ਜੋ ਸਰਕਾਰ ਤੇ ਆਮ ਆਦਮੀ ਪਾਰਟੀ ਦੇ ਲੋਕ ਦੱਸਦੇ ਨੇ ਕਿ ਅਸਲ ਦੇ ਵਿੱਚ ਹੜ੍ਹਾਂ ਦੀ ਸਥਿਤੀ ਦੇ ਵਿੱਚ ਹਰਮੀਤ ਸਿੰਘ ਪਠਾਨ ਮਾਜਰਾ ਨੇ ਪੰਜਾਬ ਦੇ ਸੀਨੀਅਰ ਆਈਏਐਸ ਆਫੀਸਰ ਕ੍ਰਿਸ਼ਨ ਕੁਮਾਰ ਦੇ ਉੱਪਰ ਕਾਫੀ ਦੋਸ਼ ਲਗਾਏ ਸੀ। ਉਸ ਤੋਂ ਬਾਅਦ ਗੱਲ ਵੱਧਦੀ ਵੱਧ ਗਈ, ਪੰਜਾਬ ਦੇ ਮੁੱਖ ਮੰਤਰੀ ਤੇ ਦਿੱਲੀ ਵਾਲਿਆਂ ਤੱਕ ਪਹੁੰਚ ਗਈ। ਉੱਥੋਂ ਤੱਕ ਹਰਮੀਤ ਸਿੰਘ ਪਠਾਨ ਮਾਜਰਾ ਦੀ ਇੰਟਰਵਿਊ ਜਾਂ ਉਹਨਾਂ ਨੇ ਵੀਡੀਓ ਪਾਈਆਂ ਕਿ ਜਿਹੜੇ ਨੇ ਦਿੱਲੀ ਵਾਲੇ ਪੰਜਾਬ ਨੂੰ ਲੁੱਟ ਰਹੇ ਨੇ, ਪੰਜਾਬ ਵਿੱਚ ਨਾ ਕਿਸੇ ਐਮਐਲਏ ਦੀ ਚੱਲਦੀ, ਨਾ ਕਿਸੇ ਮੰਤਰੀ ਦੀ ਚੱਲਦੀ ਹੈਗੀ ਆ। ਔਰ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ bhagwant mann ਨੂੰ ਸਿਆਸੀ ਤੌਰ ਤੇ ਤਗੜਾ ਹੋਣਾ ਚਾਹੀਦਾ, ਦਿੱਲੀ ਵਾਲੇ ਜਿਹੜੇ ਲੁੱਟ ਰਹੇ ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਹੋਣੇ ਚਾਹੀਦੇ ਨੇ। ਇਹ ਜਿਹੜੀ ਗੱਲ ਕਾਫੀ ਉੱਭਰੀ ਸੀ, ਨਾਲ ਕ੍ਰਿਸ਼ਨ ਕੁਮਾਰ ਨੂੰ ਨਿਸ਼ਾਨੇ ਤੇ ਲਿਆ ਗਿਆ ਸੀ। ਉਸ ਤੋਂ ਬਾਅਦ ਹਰਮੀਤ ਸਿੰਘ ਪਠਾਨ ਮਾਜਰਾ ਦੇ ਖਿਲਾਫ ਹੀ ਰੇਪ ਦਾ ਮੁਕੱਦਮਾ ਦਰਜ ਹੋ ਜਾਂਦਾ। ਕਰਨਾਲ ਦੇ ਵਿੱਚ ਜਿਸ ਘਰ ਦੇ ਵਿੱਚ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਨ ਗਈ ਸੀ ਜਾਂ ਹਿਰਾਸਤ ਵਿੱਚ ਲੈਣ ਗਈ ਸੀ, ਉਹ ਉਹਦੇ ਸਾਂਢੂ ਦਾ ਘਰ ਦੱਸਿਆ ਜਾ ਰਿਹਾ, ਜੋ ਜਿਹੜੇ ਨੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਦੱਸੇ ਜਾ ਰਹੇ ਨੇ। ਉਦਣ ਪੁਲਿਸ ਉਹਨਾਂ ਨੂੰ ਫੜਨ ਜਾਂਦੀ ਹੈਗੀ ਹੈ, ਲੇਕਿਨ ਉਹ ਸਵੇਰੇ ਪੰਜ ਵਜੇ ਪੁਲਿਸ ਤੇ ਵੀ ਦੋਸ਼ ਲੱਗਦੇ ਨੇ ਕਿ ਉਹ ਕੰਧ ਟੱਪ ਕੇ ਜਾਂਦੇ ਹੈਗੇ ਨੇ। ਫਿਰ ਪੁਲਿਸ ਉੱਥੇ ਅੱਠ ਵਜੇ ਤੱਕ ਰਹਿੰਦੀ ਹੈਗੀ, ਇੰਨੇ ਚਿਰ ਨੂੰ ਲੋਕ ਇਕੱਠੇ ਹੋ ਜਾਂਦੇ ਨੇ ਤੇ ਪੁਲਿਸ ਨੂੰ ਨਾਲ ਕਹਿੰਦੇ ਧੱਕਾ ਮੁੱਕੀ ਹੁੰਦੀ ਹੈ। ਹਾਲਾਂਕਿ ਪੰਜਾਬ ਪੁਲਿਸ ਨੇ ਦਾਅਵਾ ਕੀਤਾ ਕਿ ਗੋਲੀ ਚੱਲੀ ਆ, ਜ਼ਖਮੀ ਹੋ ਗਿਆ ਮੁਲਾਜ਼ਮ। ਇਹ ਸਾਰੀ ਜਿਹੜੀ ਪੁਲਿਸ ਦੀ ਕਹਾਣੀ ਪਟਾ ਜਿਹੜੀ ਉਹ ਕਰਨਾਲ ਪੁਲਿਸ ਨੇ ਉਸ ਕਹਾਣੀ ਦੇ ਤਹਿਤ ਮੁਕੱਦਮਾ ਨਹੀਂ ਦਰਜ ਕੀਤਾ, ਲੇਕਿਨ ਹਰਮੀਤ ਸਿੰਘ ਪਠਾਨ ਮਾਜਰਾ ਉੱਥੋਂ ਫਰਾਰ ਹੋ ਗਏ ਸੀ ਤੇ ਹੁਣ ਉਹਨੂੰ ਫੜਨ ਵਾਸਤੇ ਪੰਜਾਬ ਪੁਲਿਸ ਦੇ ਨਾਲ ਨਾਲ ਐਂਟੀ ਗੈਂਗਸਟਰ ਟਾਸਕ ਫੋਰਸ ਨੂੰ ਵੀ ਲਗਾਇਆ ਗਿਆ। ਬੀਤੇ ਦਿਨ ਹੀ ਪੰਜਾਬ ਪੁਲਿਸ ਦੀ ਵੱਡੀ ਟੀਮ ਫਿਰ ਦੁਬਾਰਾ ਗਈ ਸੀ, ਆਂਢੀਆਂ ਗੁਆਂਢੀਆਂ ਦੇ ਜਾਂ ਬਾਹਰ ਜਿਹੜੇ ਕੈਮਰੇ ਲੱਗੇ ਉਹ ਵੀ ਚੈੱਕ ਕੀਤੇ ਗਏ ਤੇ ਇਹ ਵੀ ਚਰਚਾ ਆਈ ਕਿ ਜਿਹੜੇ ਚੌਦਾਂ ਜਿਹੜੇ ਨੇ ਉੱਥੇ ਜਿਹੜੇ ਸਰਪੰਚ ਦੇ ਲਾਡੀ ਦੇ ਘਰ ਲੋਕ ਸੀ ਹਾਲ ਚਾਲ ਪੁੱਛਣੇ, ਉਹਨਾਂ ਨੂੰ ਵੀ ਡਿਟੇਨ ਕਰ ਲਿਆ, ਜਿਹਦੇ 'ਚ ਇੱਕ ਬਜ਼ੁਰਗ ਤੇ ਇੱਕ ਨਾਬਾਲਗ ਬੱਚਾ ਵੀ ਤੇ ਕੁਝ ਔਰਤਾਂ ਵੀ ਨੇ। ਫਿਲਹਾਲ ਦੇਖਦੇ ਹਾਂ ਕਿ ਇਸ ਮਸਲੇ ਵਿੱਚ ਮਸਲਾ ਹਰਿਆਣਾ ਵਰਸਸ ਪੰਜਾਬ ਨਾ ਬਣ ਜਾਏ, ਲੇਕਿਨ ਇਹ ਹੈ ਕਿ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਫੜਨ ਵਾਸਤੇ ਪੰਜਾਬ ਪੁਲਿਸ ਨੇ ਹੁਣ ਉਸ ਘਰ ਦੇ ਵਿੱਚ ਵਿੱਚ ਜੋ ਲੋਕ ਸੀ ਉਹਨਾਂ ਨੂੰ ਵੀ ਹਿਰਾਸਤ 'ਚ ਵੀ ਲੈ ਲਿਆ। ਹੋ ਸਕਦਾ ਕਿ ਇਹਨਾਂ ਦੀ ਵੀ ਪੰਜਾਬ ਪੁਲਿਸ ਗ੍ਰਿਫਤਾਰੀ ਪਾ ਸਕਦੀ ਆ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।